ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜੀਵ ਕੌਰ ਸ਼ੌਣ حاضر ਹੋਈ ਹਾਂ ਜੀ ਇੱਕ ਹੋਰ ਪੰਜਾਬੀ ਕਹਾਣੀ ਲੈ ਕੇ ਇਹ ਕਹਾਣੀ ਬਹੁਤ ਹੀ ਪ੍ਰਸਿੱਧ ਲੇਖਕਾ ਅਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂ ਜਾਣ ਵਾਲੀ ਕਹਾਣੀ ਹੈ ਇਸ ਕਹਾਣੀ ਨੂੰ ਅਖੀਰ ਤੱਕ ਜਰੂਰ ਸੁਣਨਾ ਜੀ ਬਹੁਤ ਹੀ ਸੋਹਣੀ ਕਹਾਣੀ ਹੈ ਕਹਾਣੀ ਦਾ ਨਾਮ ਆ ਜੀ ਮਰਬਿਆਂ ਵਾਲੀ ਸ਼ੁਰੂ ਕਰਦੇ ਹਾਂ ਜੀ ਪੰਜਾਬੀ ਕਹਾਣੀ ਮਰਬਿਆਂ ਵਾਲੀ ਅਮਰਤਾ ਪ੍ਰੀਤਮ ਦੀ ਕਲਮ ਤੋਂ ਆਵਾਜ਼ ਰਾਜਵੀਰ ਕੰਜਲ ਉਹ ਜਦੋਂ ਮਲੂਕ ਜਹੀ ਢੋਲੀ ਵਿੱਚੋਂ ਨਿਕਲੀ ਸੀ ਉਦੋਂ ਹੀ ਸਾਰੇ ਪਿੰਡ ਦੇ ਮੂੰਹ ਤੇ ਉਹਦਾ ਨਾਂ ਚੜ ਗਿਆ ਸੀ ਮਰਬਿਆਂ ਵਾਲੀ ਸਿਰਫ ਜ਼ਮੀਨ ਦੇ ਕਾਗਜ਼ਾਂ ਪੱਤਰਾਂ ਵਿੱਚ ਉਹਦਾ ਨਾਂ ਸਰਦਾਰਨੀ ਰਾਜਕੌਰ ਲਿਖਿਆ ਹੋਇਆ ਸੀ ਜਾਂ ਉਹਦਾ ਸਹਰਾ ਜਿੰਨਾ ਚਿਰ ਜਿਉਂਦਾ ਰਿਹਾ ਸੀ ਉਹਨੂੰ ਸਰਦਾਰਨੀ ਰਾਜਕੌਰ ਕਹਿੰਦਾ ਰਿਹਾ ਸੀ ਪਰ ਜਿੱਥੋਂ ਤੱਕ ਸ਼੍ਰੀਕੇ ਦਾ ਤੇ ਪਿੰਡ ਦੇ ਹੋਰ ਲੋਕਾਂ ਦਾ ਸਵਾਲ ਸੀ ਉਹ ਸਵਣਾ ਲਈ ਮਰਬਿਆਂ ਵਾਲੀ ਸੀ ਉਹਦੇ ਚੜ੍ਹੇ ਪੀੜੇ ਪਿਓ ਨੇ ਇੱਕ ਮਰਬਾ ਤਾਜ ਵਿੱਚ ਦਿੱਤਾ ਸੀ ਪਰ ਬਿਨਾ ਨਾਮਿਓ ਵੀ ਸਭ ਨੂੰ ਪਤਾ ਸੀ ਕਿ ਰਹਿੰਦੀ ਤਿੰਨ ਮਰਬੇ ਜ਼ਮੀਨ ਦੀ ਵੀ ਉਹੀ ਉਹ ਵਾਰਸ ਸੀ ਉਹਦੇ ਬਾਰੇ ਦਾੰਦ ਕਥਾ ਸੀ ਕਿ ਉਹਦੀ ਮਾਂ ਜਦੋਂ ਚਲੀਹਾ ਨਾਤੀ ਨੂੰ ਕੀਮ ਖਾ ਵਿੱਚ ਭੁਲੇਟ ਕੇ ਗੁਰਦੁਆਰੇ ਮੱਥਾ ਟਿਕਾਣ ਲੈ ਗਈ ਤਾਂ ਉਹਦੇ ਪਿਓ ਨੇ ਉਹਦੇ ਹੱਥੋਂ ਸੋਨੇ ਦੀਆਂ 11 ਅਸ਼ਰਫੀਆਂ ਮੱਥਾ ਟਿਕਵਾਈਆਂ ਸਨ ਤੇ ਉਸੇ ਦਿਨ ਗੁਰਦੁਆਰੇ ਦੇ ਪਾਏ ਜੀ ਨੇ ਉਹਨੂੰ ਮਰਬਿਆਂ ਵਾਲੀ ਆਖ ਇੱਕ ਸੁੱਚੇ ਗੋਟੇ ਵਾਲੀ ਚੁੰਨੀ ਗੁਰੂ ਮਹਾਰਾਜ ਨੂੰ ਸ਼ਹਾਤੇ ਉਹਦੇ ਲਈ ਸਰੂਪਾ ਦਿੱਤੀ ਸੀ ਉਹ ਭਰੇ ਘਰੇ ਜੰਮੀ ਸੀ ਭਰੇ ਘਰ ਵਿਆਹੀ ਪਰ ਜਿਹੜਾ ਇੱਕ ਦੁੱਖ ਉਹਨੇ ਦੜ ਵੱਟ ਕੇ ਪੀ ਲਿਆ ਸੀ ਉਹ ਨੂੰ ਉਹਦੇ ਤੋਂ ਤੇ ਉਹਦੇ ਸੱਚੇ ਬਾਦਸ਼ਾਹ ਤੋਂ ਬਿਨਾਂ ਕੋਈ ਵੀ ਨਹੀਂ ਸੀ ਜਾਂਦਾ ਸੱਜਰ ਵਿਆਹੀ ਨੂੰ ਸੂ ਲੱਗ ਗਈ ਸੀ ਕਿ ਉਹਦਾ ਮਾਰਤ ਹਾਕਮ ਸਿੰਘ ਆਪਣੇ ਦਾਦੇ ਪੋਤਰਿਓਂ ਭਰਾ ਲੱਗਦੇ ਕਰਮ ਸਿੰਘ ਦੀ ਤੀਮੀ ਨਾਲ ਰਲਿਆ ਹੋਇਆ ਸੀ। ਵਿਚੋਣੇ ਇਸ ਗੱਲ ਦੀ ਇੱਚੀ-ਬੀੱਚੀ ਵੀ ਜਾਣ ਲਈ ਸੀ ਕਿ ਜਦੋਂ ਤੱਕ ਕਰਮ ਸਿੰਘ ਜਿਉਂਦਾ ਰਿਹਾ ਉਦੋਂ ਤੱਕ ਤਾਂ ਟੱਕੀ ਰਿਜਦੀ ਰਹੀ। ਪਰ ਜਿੱਦਨ ਦਾ ਉਹ ਰੱਬ ਨੂੰ ਪਿਆਰਾ ਹੋ ਗਿਆ ਸੀ ਉਹਦੀ ਤੀਮੀ ਨੇ ਸਾਖਾਂ ਵਿੱਚੋਂ ਦਯੋਰ ਲੱਗਦੇ ਇਸ ਹਾਕਮ ਸਿੰਘ ਦੇ ਦੋ ਕੱਚੇ ਕੜਵਾਏ ਸਨ ਇਹ ਮਰਬਿਆਂ ਵਾਲੀ ਰੱਬ ਦੀ ਬੰਦੀ ਮੂੰਹੋਂ ਨਾ ਵਿਰਕੀ ਸਿਰਫ ਇੱਕ ਵਾਰ ਗੁਰਦੁਆਰੇ ਜਾ ਕੇ ਆਪਣੇ ਸੱਚੇ ਬਾਦਸ਼ਾਹ ਅੱਗੇ ਫਿਸ ਪਈ ਲੋਕ ਪ੍ਰਲੋਕ ਦੀ ਜਾਨਣ ਵਾਲਿਆ ਮੈਂ ਤਾਂ ਉਹ ਸੁੱਚੇ ਅੰਗਦਿੱਤੇ ਸਨ ਪਰ ਉਹ ਪ੍ਰਿਸ਼ਟੇ ਹੋਏ ਨੇ ਉਹ ਵੀ ਪ੍ਰਿਸ਼ਟ ਕਰ ਛਲੇ ਤੇ ਉਹ ਦਾ ਮਰਦ ਜਿਹੜੀ ਰਾਤ ਉਹਦੇ ਵਿਛੌਣੇ ਉੱਤੇ ਆਉਂਦਾ ਉਹ ਉਸ ਪਰਭਾਤੇ ਮਲ ਮਲ ਕੇ ਨਹਾਉਂਦੀ ਤੇ ਦਿਨ ਚੜ੍ਹੇ ਸਾਰਾ ਵਿਛੌਣਾ ਧੁਆ ਛੜਦੀ। ਰੋਜ਼ ਪੰਜ ਪੌੜੀਆਂ ਪੜਦੀ ਪਰ ਉਸ ਦਿਨ ਸੁੱਚੇ ਮੂੰਹ ਸਾਰਾ ਸੁਖੁਣੀ ਸਾਹਿਬ ਦਾ ਪਾਠ ਕਰਦੀ। ਉਹਨੇ ਅੱਖਾਂ ਮੀਟ ਕੇ ਜਿਉਂਦੀ ਮੱਖੀ ਨਿਗਲ ਲਈ ਸੀ। ਪਰ ਆਪਣੇ ਮਰਦ ਨੂੰ ਮੂੰਹੋਂ ਕੁਝ ਨਹੀਂ ਸੀ ਆਖਿਆ। ਉਹਨੂੰ ਵੀ ਖਾਰੇ ਅੰਦਰ ਦਾ ਭੈ ਮਾਰਦਾ ਸੀ ਉਹਨੇ ਆਪਣੀ ਇਸ ਸਰਦਾਰਨੀ ਅੱਗੇ ਕਦੇ ਅੱਖ ਨਹੀਂ ਸੀ ਉੱਚੀ ਕੀਤੀ ਪਰ ਮਰਦ ਦੀ ਇਹ ਗੱਲ ਵੀ ਉਹਨੂੰ ਫਿੱਸੇ ਹੋਈ ਫੂੜੇ ਵਰਗੀ ਲੱਗਦੀ ਤੇ ਉਹਦਾ ਜੀ ਕਚੀ ਆ ਜਾਂਦਾ ਪਰ ਉਹਦੇ ਜੀ ਨੂੰ ਠੱਲ ਪੈ ਗਈ ਜਦੋਂ ਉੱਤੋਂ ਧੜੀ ਉਸਤੇ ਘਾਰ ਤੋਂ ਪੁੱਤਰ ਜਮੇ ਉਹਨੂੰ ਜਾਪਿਆ ਉਹਨੂੰ ਕੱਲੀ ਕਾਰੀ ਨੂੰ ਰੱਬ ਨੇ ਲੋਹੇ ਦੀਆਂ ਬਾਹਾਂ ਦੇ ਦਿੱਤੀਆਂ ਹਨ ਫਿਰ ਤੀਜੀ ਪੇਟ ਕਰੋੜੀ ਤੀਜਮੀ ਜੀ ਨੂੰ लाਡ ਨਾਲ ਉਹ ਮਲਕੀ ਬੁਲਾਉਂਦੇ ਰਹੇ ਬਾਹਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਜਦੋਂ ਉਹਨਾਂ ਦਾ ਨਾਂ ਕਢਵਾਇਆ ਉਹ ਕੁਝ ਹੋਰ ਸੀ ਪਰ ਜਿਹੜਾ ਪਹਿਲੇ ਦਿਨ ਉਹਦੇ ਮੂੰਹ ਚੜਿਆ ਸੀ ਉਹੀ ਉਹ ਫੇਰ ਸਾਰਿਆਂ ਦੇ ਮੂੰਹ ਚੜ ਗਿਆ ਸੀ ਵੇਲਾ ਚੰਗਾ ਪੜਾ ਆਪਣੇ ਮੂੰਹ ਧਿਆਨ ਤੁਰਦਾ ਪਿਆ ਸੀ ਪਰ ਪਟੋਲੇ ਵਰਗੀ ਮਲਕੀ ਜਦੋਂ ਉੱਸਰ ਖਲੋਤੀ ਸਕੂਲ ਪਾਸ ਕਰਨ ਜਿੱਡੀ ਹੋ ਗਈ ਤਾਂ ਵੇਲੇ ਨੇ ਇੱਕ ਅਜੇਹੀ ਪੁਆਟੀ ਖਾਧੀ ਕਿ ਕੀ ਸ਼ਰੀਕੇ ਦੀ ਭਾਬੀ ਤੇ ਕੀ ਕੋਈ ਹੋਰ ਜਿਹੜੀ ਕਦੇ ਇਸ ਮਰਬਿਆਂ ਵਾਲੀ ਦੇ ਸਾਹਮਣੇ ਅੱਖ ਭਰ ਕੇ ਨਹੀਂ ਸੀ ਤੱਕੀ ਲਾ ਲਾ ਕੇ ਗੱਲਾਂ ਕਰਨ ਲੱਗ ਪਈ ਮਲਕੀ ਨੇ ਜ਼ਿੱਦਵਾਨ ਲਈ ਸੀ ਕਿ ਉਹ ਸਕੂਲ ਪਾਸ ਕਰਕੇ ਅੱਗੋ ਸ਼ਹਿਰ ਜਾਏਗੀ ਤੇ ਪੜ੍ਹੇਗੀ ਇਥੋਂ ਤੱਕ ਤਾਂ ਗੱਲ ਨੂੰ ਜਿੱਠਣ ਵਾਲੀ ਸੀ ਕਿ ਮਲਕੀ ਦੇ ਮਨ ਵਿੱਚ ਜੋ ਕੁਝ ਭਰਿਆ ਸੀ ਉਹ ਸਕੂਲ ਦੇ ਜਵਾਨ ਚਹਾਨ ਮਾਸਟਰ ਨੇ ਉਹਨੂੰ ਕੋਈ ਉਲਟੀਆਂ-ਪੁਲਟੀਆਂ ਕਿਤਾਬਾਂ ਪੜਾ ਕੇ ਭਰਿਆ ਸੀ ਪਰ ਗੱਲ ਇੱਥੇ ਨਹੀਂ ਸੀ ਨਿਬੜਦੀ ਲੋਕ ਮਲਕੀ ਦੀ ਤੇ ਮਾਸਟਰ ਦੀ ਅਸ਼ਨਾਈ ਜੋਣ ਲੱਗ ਪੈ ਸਨ ਇੱਕ ਦਿਨ ਤਾਂ ਗਲੀ ਵਿੱਚੋਂ ਲੰਘਦੀ ਰਾਜਕੌਰ ਦੇ ਕੰਨੀ ਬਾਜ ਪਈ ਜੋ ਸਾਫ਼ ਦਿੱਸਦਾ ਸੀ ਕਿ ਪਿੰਡ ਦੀ ਨਾਮੋ ਸ਼੍ਰੀਕਣੀ ਨੇ ਉਸੇ ਨੂੰ ਸਨਾਣ ਲਈ ਆਖੀ ਸੀ ਨਹੀਂ ਮੈਂ ਪਹਿਲੇ ਨਹੀਂ ਮੈਂ ਆਂਬ ਦਾ ਆਚਾਰ ਪਾਇਆ ਡਾਡਾ ਸੋਹਣਾ ਪੀਲਾ ਪੀਲਾ ਮੈਂ ਸੋਚਿਆ ਚਾਰ ਫਾੜੀਆਂ ਮਾਸਟਰ ਜੀ ਨੂੰ ਵੀ ਦੇ ਆਵਾ ਐਵੇਂ ਹੀ ਜਾ ਗਿਆ ਪਰ ਫਿੱਟਿਆ ਹੋ ਜਾਂਦਾ ਏ ਮੈਂ ਆਚਾਰ ਨਹੀਂ ਖਾਂਦਾ ਆਹੋ ਜੀ ਅਚਾਰ ਕਾ ਨੂੰ ਖਾਵੇ ਉਹ ਤਾਂ ਅਮਦਾ ਆਰਤ ਮਾਤੜ ਖਾਂਦੇ ਨੇ ਉਹ ਤਾਂ ਕੋਈ ਮਰਤਵਾਨ ਭੰਨੇਗਾ ਰੱਬਾ ਖਾਏਗਾ ਗੱਲ ਪਾਵੇਂ ਖਾਣ ਵਾਲੇ ਮਰਬੇ ਦੀ ਸੀ ਪਰ ਰਾਜਕੌਰ ਸਮਝ ਗਈ ਕਿ ਇਹ ਗੱਲ ਉਸੇ ਦੀ ਮਰਬਿਆਂ ਨੂੰ ਲਾ ਕੇ ਸੁਣਾਈ ਗਈ ਸੀ ਲਹੂ ਦੇ ਕੁੱਟਵਾਂ ਪੀ ਗਈ ਪਰ ਹਨੇਰੀ ਵਾਂਗੂੰ ਚੱਲੀ ਹੋਈ ਗੱਲ ਅੱਗੇ ਕੰਨਾਂ ਦਾ ਬੂਹਾ ਭੀੜਿਆ ਕੁਝ ਨਹੀਂ ਸੀ ਬੰਦਾ ਇੱਕ ਦਿਨ ਉਹਨੂੰ ਉਹ ਸ਼ੀਕੇ ਦੀ ਭਾਬੀ ਮੂੰਹ ਪੜ ਕੇ ਆਖਣ ਲਗੀ ਕੀ ਹਾਲ ਏ ਕੁੜੀ ਦਾ ਜੀ ਰਾਜੀ ਨਹੀਂ ਹੋਦਾ ਕਹਿੰਦੀ ਸੀ ਹੱਡ ਪੈਰ ਭੱਜਦੇ ਨੇ ਤੇ ਜਦੋਂ ਅੱਗੋਂ ਸਰਦਾਰਨੀ ਨੇ ਗੱਲ ਨਹੀਂ ਸੀ ਗੋਲੀ ਤਾਂ ਉਹ ਆਪੇ ਬੋਲ ਪਈ ਸੀ ਅਸਕੂਲੇ ਗਈ ਹੋਣੀ ਐ ਪਈ ਪਿੰਡੇ ਨੂੰ ਟਕੌਰ ਹੋ ਜਾਏਗੀ ਉਸ ਦਿਨ ਸਰਦਾਰਨੀ ਰਾਜਕੌਰ ਸ਼ੋਲਿਆਂ ਵਾਂਗੂ ਅਜਿਹਾ ਵਟ ਖਾ ਗਈ ਕਿ ਸ਼ਮ ਸ਼ਮ ਰੁੰਦੀ ਮਲਕੀ ਨੂੰ ਵੇਖ ਕੇ ਵੀ ਉਹਦੇ ਮਨ ਦਾ ਦਾਣਾ ਗਲਣ ਵਿੱਚ ਨਹੀਂ ਸੀ ਆਇਆ ਤੇ ਉਹਦੇ ਹਾਮੀ ਭਰਨ ਤੇ ਮਲਕੀ ਦੇ ਪਿਓ ਨੇ ਜਿੱਥੇ ਚਾਇਆ ਸੀ ਉੱਥੇ ਮਲਕੀ ਦਾ ਸਾਥ ਪੱਕਾ ਕਰ ਦਿੱਤਾ। ਉਹ ਹੈ ਜਾਂਚ ਟੁੱਕਣ ਵਾਲੀ ਸੀ। ਗਿੰਤਰੀ ਦੇ ਦਿਨ ਰਹਿੰਦੇ ਸਨ। ਜਦੋਂ ਮਲਕੀ ਨੇ ਇੱਕ ਦਿਨ ਪਿੱਪਲ ਦੇ ਪੱਤੇ ਵਾਂਗ ਕੰਬਦੀ ਨੇ ਮਾਣੂ ਅੰਦਰ ਵੜ ਕੇ ਆਖਿਆ ਕਿ ਉਹਦੇ ਜੀਵ ਵਿੱਚ ਜਿਹੜਾ ਮਰਦ ਸੀ ਉਹ ਮਾਸਟਰ ਸੀ ਹੁਣ ਉਹਦੇ ਜੀਵ ਵਿੱਚ ਹੋਰ ਕੋਈ ਨਹੀਂ ਸੀ ਸਮਾਣਾ ਪਰ ਰਾਜਕੌਰ ਨੇ ਉਹਦੇ ਸਿਰ ਉੱਤੇ ਹੱਥ ਫੇਰ ਕੇ ਆਪਣੀ ਇੱਜ਼ਤ ਦਾ ਵਾਸਤਾ ਇਸ ਤਰ੍ਹਾਂ ਪਾਇਆ ਸੀ ਜਿਵੇਂ ਮਲਕੀ ਨੇ ਬਲਦ ਦੇ ਸਿੰਗਾ ਵਾਂਗ ਉੱਧਾਰਤੀ ਸਿਰ ਉੱਤੇ ਚੁੱਕਣੀ ਹੋਵੇ ਤੇ ਉਹਦੇ ਥਾਉ ਹਿੱਲਣ ਨਾਲ ਸਾਰੀ ਧਰਤੀ ਹਿੱਲ ਜਾਣੀ ਹੋਵੇ ਸੋ ਮਲਕੀ ਨੇ ਵਲਦ ਦੇ ਸਿੰਗਾਵਾਂ ਉੱਤਰਤੀ ਸਿਰ ਉੱਤੇ ਚੁੱਕ ਲਈ ਸੀ ਘਰ ਦੀ ਇੱਜ਼ਤ ਬਣੀ ਰਹਿ ਗਈ ਸੀ ਉਹ ਅੱਖਾਂ ਨੂੜ ਕੇ ਡੋਲੀ ਵਿੱਚ ਬਹਿ ਗਈ ਸੀ ਤੇ ਸਾਰੇ ਸ਼ਰੀਕੇ ਨੂੰ ਦੰਦਲ ਪੈ ਗਈ ਸੀ ਵੇਲਾ ਫੇਰ ਆਪਣੇ ਮੂੰਹ ਧਿਆਨ ਤੁਰਨ ਲੱਗ ਪਿਆ ਸੀ ਇਹ ਗੱਲ ਵੱਖਰੀ ਸੀ ਕਿ ਮਲਕੀ ਗੋਇਆਂ ਵਾਂਗ ਧੁੱਤੀ ਰਹੀ ਤੇ ਉਹਦਾ ਧੂਆ ਉਹਦੇ ਮਾਪਿਆਂ ਦੇ ਬੂਹੇ ਵੀ ਅੱਪੜਦਾ ਉਹਦੀ ਮਾਂ ਨੇ ਅੱਖਾਂ ਨੂੰ ਹੀ ਲੱਗਦਾ ਰਿਹਾ ਪਰ ਹਾਰੇ ਦੀ ਅੱਗ ਉੱਤੇ ਦਾਲ ਰਿਝਦੀ ਰਹੀ ਦੁੱਧ ਕੱਢਦਾ ਰਿਹਾ ਪੁੱਤਰ ਧੀਆ ਜੰਮਦੇ ਰਹੇ ਪਰ ਫੇਰ ਪਛੀਆਂ ਵਰਿਆਂ ਪਿੱਛੋਂ ਸੰਗਏ ਭਲੇ ਤੁਰਦੇ ਵੇਲੇ ਨੇ ਅਜੇ ਹੀ ਪੁਆੜਨੇ ਖਾ ਲਈ ਕਿ ਮਲਕੀ ਦੇ ਸੌਰੇ ਵੀ ਤੇ ਮਲਕੀ ਦੇ ਪੇਕੇ ਵੀ ਸ਼ਵਿਆਂ ਲਿਸ਼ਕ ਪਈਆਂ ਮਲਕੀ ਦੀ ਪਲੇਠੀ ਦੀ ਸਾਹਿਬਕੌਰ ਜਿਹਨੂੰ ਸਾਰੇ ਪਿਆਰ ਨਾਲ ਸਹਿਵਾ ਆਖਦੇ ਸਨ ਇਹ ਜੋ ਪਿਛਲੇ ਸੀਆਂ ਬਰਿਆਂ ਤੋਂ ਸ਼ਹਿਰ ਪਰਦੇ ਸੀ ਜਦੋਂ ਪੜ ਕੇ ਘਰ ਆਈ ਤਾਂ ਆਉਂਦੀ ਨਹੀਂ ਮਾਂ ਪਿਓ ਨੂੰ ਆਖ ਦਿੱਤਾ ਕਿ ਉਹ ਆਪਣੀ ਮਰਜ਼ੀ ਦੇ ਮਰਦ ਨਾਲ ਵਿਆਹ ਕਰੇਗੀ ਤੇ ਪਤਾ ਲੱਗਾ ਕਿ ਉਹਦੀ ਮਰਜ਼ੀ ਦਾ ਮਰਦ ਮਸਵੀਆਂ ਦਾ ਇੱਕ ਲੜਕਾ ਸੀ ਜੋ ਉਹਦੇ ਨਾਲ ਹੀ ਉਹਦੇ ਕਾਲਜ ਵਿੱਚ ਪੜਦਾ ਹੁਣ ਅਗਲੀ ਪੜਾਈ ਵਾਸਤੇ ਪਤਾ ਨਹੀਂ ਕਿਹੜੇ ਦੇਸ਼ ਚੱਲਿਆ ਸੀ ਸਾਈਵਾਂ ਦੇ ਭਰਾ ਛੋਟੇ ਸਨ ਪਰ ਪਿਓ ਤੇ ਚਾਚੇ ਅਜੇ ਵੀ ਲੋਹੇ ਦੀਆਂ ਲੱਠਾਂ ਵਰਗੇ ਸਨ ਤੇ ਉਧਰੋਂ ਸਹਵਾਂ ਦੇ ਮਾਮੇ ਪੈਰਾਂ ਦੀ ਅੱਡੀ ਨਾਲ ਧਰਤੀ ਪਾਰਦੇ ਸਨ ਸੋ ਇੱਕ ਕਹਿਰ ਝੁੱਲ ਪਿਆ ਘਰ ਦੀ ਧੀ ਆਪਣੇ ਹੱਥੀ ਮਾਰਨ ਨਹੀਂ ਸੀ ਹੁੰਦੀ ਪਰ ਮਸਵੀਆਂ ਦਾ ਮੁੰਡਾ ਮੁਕਾਇਆ ਜਾ ਸਕਦਾ ਸੀ ਸੋ ਬੰਨਣ ਨੂੰ ਵੱਜਣ ਲੱਗੀ ਕੁੜੀ ਨੂੰ ਅੰਦਰ ਬੈਠ ਕੇ ਸਮਝਾਇਆ ਸੀ ਪਰ ਉਹ ਬਿਜਲੀ ਦੀ ਨੰਗੀ ਤਾਰ ਵਾਂਗੂ ਕਿਸੇ ਦਾ ਹੱਥ ਨਹੀਂ ਸੀ ਲੱਗਣ ਦਿੰਦੀ। ਉਹਨੇ ਦੂਜਾ ਭੇਤ ਵੀ ਪਾ ਲਿਆ ਸੀ। ਚਮਕ ਕੇ ਬੁਲੀ ਜੇ ਉਸ ਬੰਦੇ ਦਾ ਵਾਲ ਵੀ ਵਿੰਗਾ ਹੋਇਆ ਤਾਂ ਉਹ ਆਪ ਕਚੈਰੀ ਵਿੱਚ ਜਾ ਕੇ ਗਵਾਹੀ ਦੇਵੇਗੀ। ਮਲਕੀ ਧੀ ਅੱਗੇ ਹੱਥ ਵੰਨਦੀ ਰਹੀ। ਪਰ ਸਹਿਵਾ ਉੱਤੇ ਇਹ ਜਾਦੂ ਵੀ ਨਹੀਂ ਸੀ ਚੱਲਦਾ। ਸਹਿਵਾ ਦੇ ਪਿਓ ਨੂੰ ਵੀ ਜਾਪਿਆ ਕਿ ਉਹ ਸਾਰੇ ਹਵਾ ਨੂੰ ਤਲਵਾਰਾ ਮਾਰਦੇ ਪਏ ਸਨ ਸੋ ਹਾਰ ਕੇ ਉਹਨੇ ਸਰਦਾਰਨੀ ਮਰਬਿਆਂ ਵਾਲੀ ਨੂੰ ਵਾਸਤਾ ਲਿਖ ਭੇਜਿਆ ਕਿ ਉਹ ਜਿਵੇਂ ਜਾਣੇ ਇੱਥੇ ਆਵੇ ਤੇ ਕੁੜੀ ਨੂੰ ਸਮਝਾਵੇ ਇਹ ਜੱਟਾਂ ਦੀ ਧੀ ਜੇ ਮਸਵੀਆਂ ਦੇ ਜਾਵਸੀ ਤਾਂ ਆਖਰ ਇਹ ਉਸੇ ਦਾ ਨਾਂ ਨੂੰ ਲੀਕ ਲੱਗਣੀ ਹੈ ਸਰਦਾਰਨੀ ਰਾਜਕੌਰ ਸਨੇ ਪੁੱਤਰਾਂ ਦੇ ਆਈ ਆਪ ਪਾਲਕੀ ਵਿੱਚ ਪੁੱਤਰ ਘੋੜਿਆਂ ਉੱਤੇ ਚੜ੍ਹੇ ਪੀੜੀ ਅਜੇ ਪਰਾਂ ਪੱਕੇ ਰਾ ਉੱਤੇ ਸੁਮਾਂ ਦੇ ਚੰਗਿਆੜੇ ਲਿਸ਼ਕਦੇ ਪੈ ਸਨ ਕਿ ਸਾਈਵਾਂ ਦੇ ਪਿਓ ਦੀਆਂ ਅੱਖਾਂ ਲਿਸ਼ਕੁੱਠੀਆਂ ਹੁਣ ਉੱਤਰਵਾਸ ਵੱਜ ਗਿਆ ਕਿ ਹਵਾ ਦੇ ਘੂੜੇ ਚੜੀ ਹੋਈ ਕੁੜੀ ਨੂੰ ਹੁਣ ਮਰੱਬਿਆਂ ਵਾਲੀ ਲਗਾਮਾਂ ਪਾ ਲਵੇਗੀ ਰਾਜਕੌੜਾਈ ਉਹ ਅਜੇ ਤੱਕ ਭਾਵੇਂ ਇੱਕਹਿਰੇ ਪਿੰਡੇ ਦੀ ਸੀ ਪਰ ਵਿਹੜੇ ਵਿੱਚ ਬੋਹੜ ਵਾਂਗੂ ਬੈਠੀ ਤੇ ਉਹਨੇ ਕੁੜੀ ਨੂੰ ਆਪਣੇ ਗੋਡੇ ਮੁੱਢ ਬਿਠਾ ਲਿਆ ਮਲਕੀ ਨੂੰ ਯਕੀਨ ਹੋ ਗਿਆ ਕਿ ਹੁਣੇ ਉਹਦੀ ਮਾਂ ਕੁੜੀ ਦੇ ਸਿਰ ਤੇ ਹੱਥ ਰੱਖ ਕੇ ਕੁਝ ਇਹੋ ਜਿਹਾ ਆਖੇਗੀ ਕਿ ਕੁੜੀ ਚੁੱਪ ਕਰਕੇ ਬਲਦ ਦੇ ਸਿੰਘਾਂ ਵਾਂਗ ਧਰਤੀ ਨੂੰ ਸਿਰ ਉੱਤੇ ਚੁੱਕ ਲਵੇਗੀ। ਕੋਲ ਬੀੜੇ ਵਿੱਚ ਮੰਝੀਆਂ ਉੱਤੇ ਸਹਿਵਾ ਦੇ ਪਿਓ ਭਰਾ ਵੀ ਸਨ ਤੇ ਮਾਮੇ ਵੀ। ਕੁੜੀ ਆਪਣੀ ਨਾਨੀ ਦੇ ਗੋਡੇ ਕੋਲ ਬੈਠੀ ਮਨ ਦੀ ਦੱਸ ਰਹੀ ਸੀ। ਰਾਜਕੌਰ ਠੰਮੇ ਨਾਲ ਕਿੰਨਾ ਚਿਰ ਸੁੰਦੀ ਰਹੀ। ਹੰਕਾਰਾ ਜਿਹਾ ਵੀ ਭਰਨ ਦੀ ਲੋੜ ਨਹੀਂ ਸੀ ਸਿਰਫ ਕਦੇ ਨੀਜ਼ ਲਾ ਕੇ ਉਹਦੇ ਮੂੰਹ ਵੱਲ ਵੇਖ ਸਕਦੀ ਬਾਕੀ ਦੇ ਸਾਰੇ ਸਿਰਫ ਰਾਜਕੌਰ ਦੇ ਮੂੰਹ ਵੱਲ ਵੇਖ ਰਹੇ ਸਨ ਤੇ ਫਿਰ ਕੁੜੀ ਦੇ ਸਿਰ ਉੱਤੇ ਹੱਥ ਰੱਖ ਕੇ ਕਹਿਣ ਲੱਗੀ ਸੁਣ ਕੁੜੀਏ ਜੇ ਮਨ ਪੱਕਾ ਹੀ ਹੈ ਤਾਂ ਮੰਨ ਦੀ ਕਰ ਲੈ ਨਹੀਂ ਤਾਂ ساری ਉਮਰ ਅੰਦਰ ਵੜ ਕੇ ਗੋਿਆਂ ਦੀ ਅੱਗ ਵਾਂਗੂ ਤੁੱਖ ਦੀ ਰਹੇਗੀ ਮਾਂ ਮਲਕੀ ਦੇ ਮੋਹ ਕੰਬ ਕੇ ਨਿਕਲੇ ਆ ਤੇ ਉਹ ਸਰੋਂ ਦੀ ਗੰਦਲ ਵਾਂਗ ਪੀੜੀ ਹੁੰਦੀ ਪਹਿਲੋਂ ਸਹਵਾ ਦੇ ਪਿਓ ਵਾਲ ਤੱਕੀ ਫੇਰ ਉਹਦੇ ਮਾਮਿਆਂ ਵਾਲੀ ਇਹ ਤੂੰ ਇਹਨਾਂ ਦਾ ਫਿਕਰ ਨਾ ਕਰ ਰਾਜਕਰ ਲਿਸ਼ਕ ਕੇ ਬੁਲੀ ਮੈਂ ਜੋ ਕੰਨੀ ਪਈਆ ਇਹ ਮੇਰੇ ਜੰਮੇ ਹੋਏ ਤੇ ਮੇਰੇ ਸਹੇੜੇ ਹੋਏ ਮੇਰੇ ਅੱਗੇ ਬੋਲ ਸਕਦੇ ਨੇ ਤੇ ਉਹ ਸਹਵਾ ਨੂੰ ਮਾਹੋਂ ਫੜ ਕੇ ਉਠਾਉਂਦੀ ਹੋਈ ਕਹਿਣ ਲੱਗੀ ਉਠ ਆਪਣੇ ਕੁਝ ਲਗਦੇ ਨੂੰ ਖਬਰ ਕਰਦੇ ਕਿ ਜੰਝ ਲੈ ਜੰਨ ਬੰਨ ਕੇ ਲੈ ਆਵੇ ਮੈਂ ਹੱਥੀ ਤੇਰਾ ਕਾਜ ਕਰਕੇ ਜਾਵਾਂਗੀ ਤੇ ਫਿਰ ਕੰਧਾਂ ਤੋਂ ਪਾਰ ਤੱਕ ਦੀ ਅੱਖਣ ਲੱਗੀ ਲੋਕਾਂ ਦਾ ਕੀ ਹੈ ਚਾਰ ਦਿਨ ਬੋਲਵਾਲ ਕੇ ਆਪੇ ਹੀ ਖੰਡਿਆਂ ਦੀ ਅੱਗ ਵਾਂਗੂ ਬੁਝ ਜਾਣਗੇ ਤੇ ਵੇਲਾ ਪੁਆਟ ਨਹੀਂ ਖਾਂਦਾ ਮਰੱਭਿਆਂ ਵਾਲੀ ਦੇ ਮੂੰਹ ਵੱਲ ਟੱਕਣ ਲੱਗ ਪਿਆ ਧੰਨਵਾਦ ਜੀ ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਬਹੁਤ ਸੋਹਣੀ ਲੱਗੀ ਹੋਵੇਗੀ ਕਿਉਂਕਿ ਇਹ ਬਹੁਤ ਹੀ ਪ੍ਰਸਿੱਧ ਕਹਾਣੀਕਾਰ ਅਮ੍ਰਿਤਾ ਪ੍ਰੀਤਮ ਦੁਆਰਾ ਲਿਖੀ ਗਈ ਬਹੁਤ ਹੀ ਸੋਹਣੀ ਕਹਾਣੀ ਹੈ ਧੰਨਵਾਦ ਜੀ